ਦਮਦਮੀ ਟਕਸਾਲ ਮਹਿਤਾ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਤੁਮਾਂ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ ਹੈ ਇਹ ਫੈਸਲਾ ਸਮਝ ਤੋਂ ਬਹੁਤ ਬਾਹਰ ਹੈ ਕਿਉਂਕਿ ਜਦੋਂ ਆਪਾਂ ਦਮਦਮੀ ਟਕਸਾਲ ਦਾ ਇਤਿਹਾਸ ਵੇਖਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਬਾਬਾ ਗੁਰਬਖਸ਼ ਸਿੰਘ ਜੀ ਸੰਤ ਬਾਬਾ ਕਰਤਾਰ ਸਿੰਘ ਜੀ ਸਤ ਬਾਬਾ ਜਰਨੈਲ ਸਿੰਘ ਜੀ ਇਹਨਾਂ ਸਾਰੇ ਸਤਪੁਰਸ਼ਾਂ ਨੇ ਹਕੂਮਤ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਉਠਾਈ ਤੇ ਉਹਦਾ ਟੱਕਰਾਂ ਵੀ ਕੀਤਾ ਹੈ ਦਮਦਮੀ ਟਕਸਾਲ ਤਾਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬਣ ਕੇ ਪੰਥ ਦੇ ਹੱਕ ਦੇ ਵਿੱਚ ਸਰਕਾਰ ਦੇ ਸਾਹਮਣੇ ਖੜਦੀ ਆਈ ਹੈ ਕਦੀ ਸਰਕਾਰ ਦੇ ਖੇਮੇ 'ਚ ਜਾ ਕੇ ਨਹੀਂ ਬੈਠੀ ਸਿੱਖ ਕੌਮ ਤਾਂ ਇਸ ਵੇਲੇ ਸਰਵਾਈਵਲ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੀ ਪਈ ਹੈ ਜਿੱਥੇ ਇੱਕ ਪਾਸੇ ਵਿਦਵੀ ਦੇ ਮਸਲੇ ਪਏ ਨੇ ਬੰਦੀ ਸਿੰਘਾਂ ਦੇ ਮਸਲੇ ਪਏ ਨੇ ਉੱਥੇ ਨਾਲ ਦੇ ਨਾਲ ਹੀ 25-20 ਦਾ ਮਸਲਾ ਪਿਆ ਹੈ ਪੰਜਾਬ ਦੀ ਖੁਦਮਿਕਤਾਰੀ ਦਾ ਮਸਲਾ ਪਿਆ ਹੈ ਆਨੰਦ ਮੈਰਿਜ ਐਕਟ ਦਾ ਸਿੱਖ ਐਜੂਕੇਸ਼ਨ ਬੋਰਡ ਦਾ ਤੇ ਹੋਰ ਕਿੰਨੇ ਮਸਲੇ ਪਏ ਨੇ ਤਾਂ ਤਾਂ ਬਾਬਾ ਜੀ ਦੱਸਣ ਕਿ ਇਨ੍ਹਾਂ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਦੇ ਨਾਲ ਬਹਿ ਕੇ ਤੇ ਇਹ ਫੈਸਲਾ ਕੀਤਾ ਗਿਆ ਹੈ ਕਿ ਇਨ੍ਹਾਂ ਮਸਲਿਆਂ ਦਾ ਹੱਲ ਕੱਢਿਆ ਜਾਵੇਗਾ ਨਹੀਂ ਤਾਂ ਫੈਡਰੇਸ਼ਨ ਤੇ ਸਮੂਹ ਸਿੱਖ ਸੰਗਤ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ ਹੋ ਸਕਦਾ ਕੋਈ ਐਸੀ ਗੱਲ ਹੋਵੇ ਜੇ ਤਾਂ ਮੈਨੂੰ ਨਾ ਪਤਾ ਹੋਵੇ ਸੋ ਇਸ ਕਰਕੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਇਹ ਸਾਰੇ ਮਸਲੇ ਦੇ ਉੱਤੇ ਚਾਨਣ ਪਾਇਆ ਜਾਵੇ ਤੇ ਪੰਥ ਨੂੰ ਦੱਸਿਆ ਜਾਵੇ ਕਿ ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਪੁੱਗਤੇ ਪਏ ਨੇ ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ